ਉਹ ਜਿਹੜੀ ਬੀਤੇ ਦਿਨੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਆ ਸਕੂਲ ਦੇ ਵਿੱਚੋਂ ਆਦਾਰਸ਼ ਸਕੂਲ ਚੌਕੇ ਦੇ ਵਿੱਚੋਂ ਉਹ ਬੇਟੀ ਸਾਡੇ ਨਾਲ ਮੌਜੂਦ ਆ ਉਹਨਾਂ ਤੋਂ ਪੁੱਛਦੇ ਆ ਵੀ ਕੀ ਸੀ ਪੂਰਾ ਮਾਮਲਾ ਬੇਟੇ ਤੁਸੀਂ ਕਿਹੜੇ ਸਕੂਲ ਚ ਪੜਦੇ ਹੋ ਮੈਂ ਆਦਾਰਸ਼ ਸੀਨੀਅਰ ਸੈਕੰਡਰੀ ਸਕੂਲ ਚੌਕੀ ਬਠਿੰਡਾ ਚ ਪੜਦੀ ਹਾਂ ਕਿ ਕੱਲ ਜਦ ਮੈਂ ਆਪਣਾ ਰਿਜ਼ਲਟ ਲੈਣ ਗਈ ਤਾਂ ਮੈਂ ਵੀ ਜਿਹੜੇ ਟੀਚਰ ਮੇਰਾ ਰਿਜ਼ਲਟ ਦੇ ਰਹੇ ਸੀਗੇ ਮੈਂ ਉਹਨਾਂ ਨੂੰ ਕਿਹਾ ਰਿਜ਼ਲਟ ਲੈ ਕੇ ਵੀ ਮੈਮ ਮੇਰੇ ਨੰਬਰ ਬਹੁਤ ਘੱਟ ਆ ਵੀ ਮੈਂ ਪੇਪਰ ਬਹੁਤ ਵਧੀਆ ਕੀਤੇ ਸੀ ਵੀ ਤੁਸੀਂ ਮੈਨੂੰ ਪਲੀਜ਼ ਮੇਰੀ ਰਿਕਵੈਸਟ ਆ ਤੁਹਾਨੂੰ ਵੀ ਤੁਸੀਂ ਮੇਰੇ ਪੇਪਰ ਚੈੱਕ ਕਰਾਓ ਮੈਨੂੰ ਉਹ ਕਹਿੰਦੇ ਵੀ ਤੁਸੀਂ ਐਮ ਡੀ ਸਰ ਤੇ ਪ੍ਰਿੰਸੀਪਲ ਮੈਮ ਨੂੰ ਮਿਲੋ ਅਸੀਂ ਜਦੋਂ ਪ੍ਰਿੰਸੀਪਲ ਮੈਮ ਨੂੰ ਮਿਲੇ ਅਸੀਂ ਪ੍ਰਿੰਸੀਪਲ ਮੈਮ ਨੂੰ ਕਿਹਾ ਵੀ ਸਾਨੂੰ ਸਾਡੇ ਪੇਪਰ ਚੈੱਕ ਕਰਾਏ ਜਾਣ ਵੀ ਸਾਨੂੰ ਥੋੜਾ ਜਿਹਾ ਡਾਊਟ ਆ ਇਹ ਉਹ ਕਹਿੰਦੇ ਵੀ ਨਹੀਂ ਇਹ ਤਾਂ ਕਾਨੂੰਨ ਹੀ ਹੈ ਨਹੀਂ ਉਹ ਮੈਂ ਪੇਪਰ ਨਹੀਂ ਚੈੱਕ ਕਰਾ ਸਕਦੀ ਤੇ ਅਸੀਂ ਅਖਿਆ ਵੀ ਤੁਸੀਂ ਸਾਡਾ ਨੰਬਰ ਵੀ ਬਲੌਕ ਕੀਤਾ ਹੋਇਆ ਬਾਈ ਚਾਂਸ ਸਾਡੇ ਨਾਲ ਕੋਈ ਉਨੀਕੀ ਹੁੰਦੀ ਆ ਤੇ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ ਲੋਕ ਕਦੋਂ ਦਾ ਕੀਤਾ ਸੀ ਨੰਬਰ ਉਹ ਆਹੀ 4-5 ਦਿਨ ਹੋਏ ਆ ਜੀ ਅਸੀਂ ਉਹਨਾਂ ਨੇ ਇਹੀ ਪੁੱਛਣਾ ਸੀ ਵੀ ਸਾਡਾ ਰਿਜ਼ਲਟ ਕਦੋਂ ਮਿਲੂਗਾ ਵੀ ਅਸੀਂ ਜੇ ਤੁਸੀਂ ਇਹ ਸਕੂਲ 'ਚ ਕੋਈ ਮਾਮਲਾ ਵੀ ਸੁਲਝਣ ਨਹੀਂ ਹੁੰਦੀ ਵੀ ਅਸੀਂ ਹੋਰ ਕਿਸੇ ਸਕੂਲ 'ਚ ਐਡਮਿਸ਼ਨ ਕਰਾ ਲਾਂਗੇ ਕਿਹੜੀ ਕਲਾਸ 'ਚ ਪੜਦੇ ਹੋ ਤੇ ਕਿੰਨੇ ਸਾਲ ਦੀ ਉਮਰ ਹੈ ਤੁਹਾਡੀ ਮੈਂ 14 ਸਾਲਾਂ ਦੀ ਆ ਜੀ ਮੈਂ ਹੁਣ 8th ਕਲਾਸ 'ਚ ਹੋਈ ਆ ਤੇ ਮੇਰੇ ਨਾਲ ਕੱਲ ਵੀ ਜਦੋਂ ਮੈਂ ਮੈਮ ਨੂੰ ਕਿਹਾ ਵੀ ਤੁਸੀਂ ਮੇਰਾ ਨੰਬਰ ਬਲੌਕ ਕੀਤਾ ਵੀ ਮੈਮ ਮੇਰੇ ਨਾਲ ਕੋਈ ਨਿੱਕ ਹੁੰਦੀ ਆ ਵੀ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ ਤੇ ਕਹਿੰਦੀ ਮੈਨੂੰ ਤਾਂ ਪੂਆ ਫੂਫੜਾਂ ਦੇ ਫੋਨ ਆਉਂਦੇ ਆਏ ਮੈਂ ਕਿਹਾ ਮੈਮ ਸਾਡੇ ਪੂਆ ਫੂਫੜ ਤੁਹਾਨੂੰ ਫੋਨ ਕਿਉਂ ਕਰਨਗੇ ਮੇਰੇ ਪੇਰੈਂਟਸ ਕਰਨਗੇ ਜਿਨ੍ਹਾਂ ਨੂੰ ਮੇਰੇ ਤਾਂ ਮਤਲਬ ਆ ਜਿਨ੍ਹਾਂ ਨੂੰ ਮੇਰੇ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਮੇਰੇ ਮਾਪੀ ਕਰਨਗੇ ਤੁਹਾਨੂੰ ਫੋਨ ਤੇ ਕਹਿੰਦੀ ਨਹੀਂ ਐਨ ਵਿੱਚ ਖੜੇ ਹੋ ਕੇ ਉਹਨਾਂ ਨੇ ਮੇਰੇ ਨਾਲ ਗੱਲ ਝਾਤ ਪਾਇਆ ਜਦਕਿ ਪ੍ਰਿੰਸੀਪਲ ਮੈਮ ਸਾਡੇ ਮਾਸ ਮਾਨ ਨੇ ਉਹਨਾਂ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ ਅਸੀਂ ਉਹਨਾਂ ਤੋਂ ਹੀ ਸਿੱਖਣਾ ਵੀ ਅੱਗੇ ਕਿਵੇਂ ਕਿਸੇ ਦੀ ਰਿਸਪੈਕਟ ਕਰਨੀ ਰਿਸਪੈਕਟ ਲੈਣੀ ਰਿਸਪੈਕਟ ਕਰਨੀ ਹੁੰਦੀ ਆ ਤੇ ਉਹ ਜੋ ਸਾਡੇ ਨਾਲ ਗੱਲ ਝਾਤ ਪਾਉਂਦੇ ਆ ਫਿਰ ਅਸੀਂ ਇਹ ਗੱਲ ਜਦ ਕਿ ਪ੍ਰਿੰਸੀਪਲ ਮੈਮ ਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀਗਾ ਉਹਨਾਂ ਨੇ ਬਹੁਤ ਬਦਮਾਸ਼ੀ ਕੀਤੀ ਹੈ ਮੇਰੇ ਨਾਲ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਵੀ ਸੱਦਿਆ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਬਦਮਾਸ਼ੀ ਕੀਤੀ ਹੈ ਤੇ ਜਦ ਕਿ ਮੇਰੇ ਪੇ ਮਤਲਬ ਕਿ ਮੇਰੇ ਫਾਦਰ ਮੇਰੇ ਨਾਲ ਨਹੀਂ ਸੀਗੇ ਉਹਨਾਂ ਨੂੰ ਮੈਂ ਮੰਗਰੋ ਬੁਲਾਇਆ ਤਾਂ ਉਹ ਆਏ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਤਾਂ दारू ਪੀ ਕੇ ਆਏ ਹੋ ਚਲੋ ਮੈਂ ਮੰਨ ਲੈਂਦੀ ਹਾਂ ਵੀ ਉਹਨਾਂ ਨੇ दारू ਪੀਤੀ ਆ ਫਿਰ ਮੈਂ ਵੀ दारू ਪੀਤੀ ਹੂੰ ਮੇਰੀ ਮਾਤਾ ਨੇ ਵੀ दारू ਪੀਤੀ ਹੂੰ ਤੇ ਫਿਰ ਪ੍ਰਿੰਸੀਪਲ ਮੈਮ ਨੇ ਵੀ दारू ਪੀਤੀ ਵੀ ਉਹ ਜਿਨ੍ਹਾਂ ਨੇ ਬਿਨਾ ਮਤਲਬ ਤੋਂ ਸਾਡੇ ਗੱਲ ਚਾਤ ਪਾਇਆਗਾ ਤੇ ਵੀ ਅਸੀਂ ਇਹ ਕਹਿਣਾ ਚਾਹਣੀ ਉਹ ਚਲੋ ਮੇਰੇ ਫਾਦਰ ਦਾ ਆਊਟ ਡਿਊਟੀ ਨਹੀਂ ਉਹ ਕੋਈ ਵੀ ਡਿਊਟੀ ਨਹੀਂ ਕਰਦੇ ਜਦ ਕਿ ਇਹ ਟੀਚਰ ਡਿਊਟੀ ਤੇ ਹੁੰਦੇ ਆ ਡਿਊਟੀ ਦਰਾਂ ਨੂੰ ਕੋਈ ਵੀ ਨਿਸ਼ਾਨ ਨਹੀਂ ਕਰ ਸਕਦੇ ਤੇ ਉਹ ਚਿੱਟਾ ਪੀ ਕੇ ਆਉਂਦੇ ਆ ਜਦ ਕਿ ਅਸੀਂ ਉੱਥੇ ਕੁੜੀਆਂ ਬਿਲਕੁਲ ਵੀ ਸੇਫ ਨਹੀਂ ਹਾਂ ਸਕੂਲ 'ਚ ਤੁਸੀਂ ਇਹ ਨਹੀਂ ਕਿਹਾ ਵੀ ਮੇਰੇ ਪਿਤਾ ਨੂੰ ਆਉਣਾ ਕਿਉਂ ਪਿਆ ਜੇ ਤੁਸੀਂ ਮੇਰੇ ਨਾਲ ਬਤਨਬੀਤ ਜੀ ਕਰੀ ਤਾਂ ਹੀ ਮੇਰੇ ਪਿਤਾ ਨੂੰ ਬਾਪ ਮੇਰੇ ਨਾਲ ਆਉਣਾ ਪਿਆ ਹਾਂਜੀ ਜੀ ਅਸੀਂ ਵੀ ਹਨਾ ਕਿਹਾ ਸੀਗਾ ਉਹ ਕਹਿੰਦੇ ਵੀ ਲੈ ਤੁਸੀਂ ਤਾਂ ਵੀ ਇਹ ਵਾਲਤੀ ਉਹ ਕਰਦੇ ਹੋ ਤੁਸੀਂ ਵੀ ਤੁਸੀਂ ਪ੍ਰਿੰਸੀਪਲ ਮੈਮ ਨੇ ਗੱਲ ਚੱਤ ਪਾਇਆਗਾ ਜਦ ਕਿ ਉਥੇ ਕੈਮਰੇ ਵੀ ਲੱਗੇ ਹੋਏ ਆ ਜੋ ਕੁਝ ਪ੍ਰਿੰਸੀਪਲ ਮੈਮ ਨੇ ਸਾੜਨਾ ਕੀਤਾ ਉਹ ਵੀ ਹੋਊਗਾ ਤੇ ਜੇ ਅਸੀਂ ਪ੍ਰਿੰਸੀਪਲ ਮੈਮ ਨੇ ਕੁਝ ਕੀਤਾ ਉਹ ਵੀ ਕੈਮਰੇ 'ਚ ਮੌਜੂਦ ਹੋਊਗਾ ਇਹ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਕਦੋਂ ਤੋਂ ਨਹੀਂ ਇਸ ਸਕੂਲ ਦੇ ਵਿੱਚ ਇਹ ਇਹੀ ਸੈਸ਼ਨ ਚਾਹੀਦੇ ਮਤਲਬ ਕਿ 2024 ਤੋਂ ਲੈ ਕੇ 2025 ਦੇ ਸੈਸ਼ਨ ਚਾਹੀਦੇ ਜੀ ਤੇ ਪਹਿਲਾਂ ਉਹਨਾਂ ਦਾ ਜਿਹੜਾ ਨਤੀਰਾ ਸੀ ਤੁਹਾਡੇ ਨਾਲ ਕਿਵੇਂ ਸੀਗਾ ਪਹਿਲਾਂ ਅਸੀਂ ਕਦੇ ਮੀਨਿੰਗ ਆਤੀ ਰਾਉਂਡ ਵੀ ਨਹੀਂ ਮਾਰਦੇ ਸੀ ਸਕੂਲ 'ਚ ਮਤਲਬ ਵੀ ਜੇ ਕਲਾਬ ਵੀ ਆਪਾਂ ਕਹਿ ਦਿੰਨੇ ਵੀ ਕੋਰੀਡੋਰ ਚ ਰਾਉਂਡ ਕੱਢਣ ਆ ਗਏ ਉਹਨਾਂ ਨੇ ਕਦੇ ਕੋਈ ਐਦਾ ਕਲਾਸ ਨਹੀਂ ਲਈ ਸਾਡੀ ਵੀ ਸਾਨੂੰ ਸਮਝਾਇਆ ਹੋਊਗਾ ਨਾ ਹੀ ਕਦੇ ਉਹਨਾਂ ਨੇ ਸਾਂਡੇ ਵੀ ਸਕੂਲ ਚ ਰਾਉਂਡ ਲਾਇਆ ਨਹੀਂ ਇਹ ਦੇਖਿਆ ਵੀ ਕਿੱਦਾਂ ਦੀ ਕਲਾਸਿਸ ਚੱਲ ਰਹੀਆਂ ਨੇ ਬੱਚੇ ਕਿੱਦਾਂ ਦਾ ਮਾਹੌਲ ਹੈ ਵੀ ਕਲਾਸ ਚ ਡਿਸਪਲਿਨ ਸਹੀ ਚੱਲ ਰਿਹਾ ਕੁਝ ਨਹੀਂ ਦੇਖਿਆ ਉਹਨਾਂ ਨੇ ਕਦੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ ਅਸੀਂ ਤੇਹੀ ਮੰਗ ਕਰਦੇ ਆ ਵੀ ਜੋ ਕਿ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਧੱਕੇ ਮਾਰਿਆ ਅਮਰੀਕ ਸਿੰਘ ਥਾਣੇਦਾਰ ਨੇ ਤੇ ਉਹਨਾਂ ਨੇ ਮੇਰੇ ਫਾਦਰ ਸਾਹਿਬ ਨਾਲ ਬਹੁਤ ਮਤਮੀਜੀ ਕੀਤੀ ਆ ਉਨ੍ਹਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਤੇ ਪ੍ਰਿੰਸੀਪਲ ਮੈਮ ਤੇ ਵੀ ਬੰਦੀ ਕਾਰਵਾਈ ਕੀਤੀ ਜਾਵੇ ਤੇ ਮੈਨੇਜਮੈਂਟ ਤੇ ਵੀ ਤੇ ਅਸੀਂ ਕੀ ਉਹ ਕਰਦੇ ਹਾਂ ਕਿ ਪ੍ਰਿੰਸੀਪਲ ਮੈਮ ਤੇ ਮੈਨੇਜਮੈਂਟ ਨੂੰ ਸਸਪੈਂਡ ਮਤਲਬ ਕਿ ਸਕੂਲ ਚੋਂ ਕੱਢਿਆ ਜਾਵੇ ਤੇ ਇਹੇ ਚਾਹਣਾ ਹੈ ਕਿ ਜੋ ਮੇਰੇ ਨਾਲ ਹੋਇਆਗਾ ਉਹ ਮੇਰੀ ਹੋਰ ਕਿਸੇ ਭੈਣ ਨਾਲ ਨਾ ਹੋਵੇ ਤੇ ਸਾਡੇ ਪ੍ਰਾਣੀ ਟੀਚਰ ਬਹਾਲ ਕੀਤੇ ਜਾ ਜੀ ਜਿਹੜੀਆਂ ਕੋਈ ਰਿਕਾਰਡਿੰਗ ਦੇ ਜ਼ਰੀਏ ਤੁਹਾਨੂੰ ਧਮਕੀਆਂ ਮਿਲ ਰਹੀਆਂ ਜਾਂ ਕੋਈ ਹੋਰ ਬੱਤ ਮੀ ਜੀ ਜਿਹੜੀ ਗੱਲਾਂ ਬਾਤਾਂ ਇਹ ਹੋਈਆਂ ਕਈਆਂ ਜਾ ਰਹੀਆਂ ਹੋਰ ਦੇ ਵਿੱਚ ਹਾਂ ਜੀ ਇੱਕ ਅੰਕ ਲੈ ਗਏ ਕਿ ਜੋ ਕਿ ਆਡੀਓ ਪੀਸ ਰਹਿ ਨੇ ਸਾਨੂੰ ਕਿ ਚੌਧì ਨੇ ਉਹ ਵੀ ਕਿ ਬਾਹਰਲੇ ਪਿੰਡ ਵਾਲੇ ਕਿਹੜਾ ਸਾਲੇ ਲੱਗਦੇ ਇਹਨਾਂ ਨੂੰ ਚੌਕੇ ਪਿੰਡ ਵਿੱਚ ਨਾ ਬਣਾਂਗੇ ਇਹ ਤਾਂ ਗਲਤ ਬੋਲ ਰਿਹਾ ਵੀ ਇੱਕ ਕੁੜੀ ਨੂੰ ਸਾਲੇ ਲੱਗਦੇ ਆ ਬਾਹਰਲੇ ਪਿੰਡ ਵਾਲੇ ਇਹ ਗੱਲ ਸਹੀ ਨਹੀਂ ਹੁੰਦੀ ਜੇ ਨਾਲ ਉਹਦੀ ਲੜਕੀ ਨਾਲ ਇਹ ਕੁਝ ਹੋਇਆ ਹੁੰਦਾ ਉਹ ਅੱਜ ਬੋਲ ਪੈਂਦਾ ਸਾਨੂੰ ਵੀਡੀਓ ਪਾਉਂਦਾ ਅਸੀਂ ਹਜੇ ਜਦ ਕਿ ਇੱਥੇ ਜਿਹੜੇ ਵੀ ਗਿਲਕਲਾਂ ਗਏ ਇੱਕ ਪੁਲਿਸ ਪ੍ਰਸ਼ਾਸਨ ਤੇ ਚੌਕੀ ਆ ਇਹ ਦੋਨੇ ਵੀ ਪ੍ਰਿੰਸੀਪਲ ਮੈਮ ਕਰਨੀ ਹੈ ਇਹ ਸਾਡੀ ਕੋਈ ਵੀ ਸੁਣਾਈ ਨਹੀਂ ਕਰਦੇ ਕਿਉਂਕਿ ਚੌਕੇ ਪ੍ਰਸ਼ਾਸਨ ਦਾ ਸੀ ਕੱਲ ਹੀ ਦੇਖ ਚੁੱਕੇ ਆ ਤੇ ਗਿਲਕਲਾ ਪ੍ਰਸ਼ਾਸਨ ਦਾ ਵੀ ਹੁਣ ਪਤਾ ਲੱਗ ਹੀ ਗਿਆਗਾ ਉਹਨਾਂ ਨੂੰ ਜੀ ਚੜਾਵਾ ਚੜਿਆ ਹੋਇਆ ਉਹ ਸਾਡੇ ਮਾਪਿਆਂ ਦੀ ਕੋਈ ਗੱਲ ਨਹੀਂ ਸੁਣ ਰਹੇ ਜਿਹੜੇ 3 ਮਹੀਨੇ ਦੀ ਟੀਚਰ ਹੈ ਤੇ ਧਰਨੀ ਤੇ ਬੈਠੇ ਨਹੀਂ ਉਹਨਾਂ ਦੀ ਗੱਲ ਸੁਣ ਲੈਂਦੇ ਸਾਡੀ ਗੱਲ ਤਾਂ ਉਹਨਾਂ ਨੇ ਕੀ ਸੁਣਨੀ ਹੈ ਜੀ ਜਦੋਂ ਤੈਨ ਮਹੀਨੇ ਜੀ ਉਹ ਟੀਚਰਾਂ ਦੀ ਗੱਲ ਨਹੀਂ ਸੁਣੀ ਫਿਰ ਸਾਡੀ ਗੱਲ ਉਹ ਕਿੱਥੇ ਸੁਣਨਗੇ ਉਹ ਵਿਚਾਰੇ ਜੇਲਾ ਵੀ ਕੱਟਾਈ ਤਾਂ ਵੀ ਉਹਨਾਂ ਦੀ ਗੱਲ ਨਹੀਂ ਸੁਣਦੇ ਸਾਨੂੰ ਤਾਂ ਕਹਿੰਦੇ ਬੱਚੇ ਹਟਾ ਲਓ ਇੱਥੋਂ ਅਸੀਂ ਗਰੀਬ ਬੰਦੇ ਬੱਚੇ ਕਿੱਥੋਂ ਹਟਾ ਲਈਏ ਕਿੱਥੋਂ ਪੜਾਂਗੇ ਅਸੀਂ ਫਿੱਸਾ ਇਹਨੇ ਮੈਂ ਕਿਹੜਾ ਵੀਰ ਕਹਿੰਦਾ ਸੀ ਰਾਤ ਵੀਰੇ ਨੇ ਵੀੜੂ ਪਾਈ ਸੀ ਵੀਰਾ ਕਹਿੰਦਾ ਸੀ ਇਹ ਕਿਹੜਾ ਸਾਲੇ ਲੱਗਦੇ ਆਗੇ ਵੀ ਇਹ ਕਹਿੰਦੇ ਆ ਵੀ ਕਿ ਇਹ ਬੱਚੇ ਹਟਾ ਲਓ ਸਾਡੇ ਬੱਚਿਆਂ ਨੂੰ ਉਹ ਗਾਣਾ ਦੰਦਾ ਤੇ ਜੇ ਉਹਦੀ ਬੱਚੀ ਨਾਲ ਆ ਕੁਝ ਹੋਇਆ ਹੁੰਦਾ ਫੇਰ ਮੈਂ ਪੁੱਛਦੀ ਵੀ ਹੁਣ ਦੱਸ ਭਰਾਵਾ ਵੀ ਤੇਰੀ ਬੱਚੀ ਨਾਲ ਕੀ ਹੋਇਆ ਸਾਨੂੰ ਵੀੜਮਾ ਇੱਜੀਆਂ ਪਾਉਂਦੇ ਆ ਵੀ ਆ ਆਏ ਆਗਾ ਤੁਸੀਂ ਬੱਚਿਆਂ ਹਟਾ ਲਓ ਇਹ ਵਿਸਾਲੇ ਲੱਗਦੇ ਆ ਬਾਹਰਲੇ ਪਿੰਡਾਂ ਦੇ ਹੁੰਦੇ ਆ ਸਾਲਾਏ ਕੋਈ ਨਹੀਂ ਲੱਗਦੇ ਹੁੰਦੇ ਜੇ ਆਪਦੇ ਬੱਚੇ ਬਣਾ ਕੇ ਆਪਾਂ ਪੜ੍ਹਾਵਾਂਗੇ ਤਾਂ ਫੇਰ ਆ ਉਹ ਸਰਕਾਰੀ ਸਕੂਲ ਸੋਡਾ ਨਹੀਂਗਾ ਉਹ ਸਾਰਿਆਂ ਦਾ ਹੀ ਆਗਾ ਉਹ ਸਾਰੇ ਆਪ ਦਾ ਇੰਤਜ਼ਾਮ ਕਰਦੇ ਆ ਤਾਂ ਫੇਰ ਹੀ ਉਹ ਹੁੰਦਾ ਸਾਰਿਆਂ ਨੇ ਸਾਥ ਦਿੱਤਾ ਤਾਂ ਫੇਰ ਸਕੂਲ ਬਣਿਆਗਾ ਉਹੀ ਤਾਂ ਨਹੀਂ ਬਣਿਆ